ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੇ ਹੀ ਸ਼ਾਰਟ ਨੋਟਿਸ ਦੇ ਉੱਤੇ ਬਹੁਤ ਵੱਡੀ ਗਿਣਤੀ ਵਿੱਚ ਆ ਕੇ ਇਸ ਪ੍ਰੈਸ ਕਾਨਫਰੰਸ ਵਿੱਚ ਹਿੱਸਾ ਲਿਆ, ਉਹਨਾਂ ਦਾ ਧੰਨਵਾਦ ਕਰਦਾ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਅ, ਯਤਨਾਂ ਸਦਕਾ, ਜਿਨ੍ਹਾਂ ਨੇ ਆਦੇਸ਼ਾਂ ਸਦਕਾ ਇਹ ਕੰਮ ਨੇਪਰੇ ਚੜ੍ਹਿਆ। ਮਗਰਲੇ ਲੰਬੇ ਸਮੇਂ ਤੋਂ, ਤਿੰਨ ਸਾਲ ਹੋ ਗਏ ਸੀ ਜਦੋਂ ਤੋਂ ਸਰਕਾਰ ਬਣੀ ਸੀ, ਔਰ ਮੈਂ ਇੱਕੋ ਹੀ ਕੰਮ ਤੇ ਲੱਗਿਆ ਹੋਇਆ ਕਿ ਸ਼ਹਿਰ ਦੀ ਸੀਵਰ ਦਾ ਸ- ਅ, ਜਿਹੜਾ ਕੰਮ ਆ ਉਹ ਸ਼ੁਰੂ ਹੋਵੇ ਤੇ ਉਹ ਵਧੀਆ ਢੰਗ ਨਾਲ ਹੋਵੇ, ਨਾਲ ਹੀ ਜਿਹੜੀ ਵਾਟਰ ਸਪਲਾਈ ਦਾ ਕੰਮ ਹੈ ਉਹ ਬਹੁਤ ਵਧੀਆ ਢੰਗ ਨਾਲ ਹੋਵੇ। ਅਸੀਂ ਪਿਛਲੇ ਸਾਲ ਡੇਢ ਸਾਲ ਦੇ ਵਿੱਚ ਕੁਝ ਵਾਟਰ ਪਾਈਪ ਦੀਆਂ ਪਾਈਪ ਅ, ਜਿਹੜੀਆਂ ਲਾਈਨਾਂ ਪਵਾਉਣ ਦੇ ਵਿੱਚ ਸਫਲ ਵੀ ਹੋਏ ਸੀ, ਪਰ ਨਾਲ ਹੀ ਨਾਲ ਬਦਕਿਸਮਤੀ ਦੀ ਗੱਲ ਹੈ ਕਿ ਪਤਾ ਨਹੀਂ ਕਿਸ ਮਿਊਨਿਸਪਲ ਕਮੇਟੀ ਦੇ ਅ, ਨੇ ਮਨਜ਼ੂਰੀ ਦਿੱਤੀ, ਉਹ ਜਿਹੜੀ ਪਾਈਪ ਪੈਣੀ ਸੀ, ਕੋਈ ਜਿਹੜੀ ਕੇਬਲ ਪੈਂਦੀ ਸੀ, ਗੈਸ ਪਾਈਪ, ਉਹਨੇ ਉਸ ਮਸ਼ੀਨ ਨੇ ਸ਼ਹਿਰ ਦਾ ਦੁਬਾਰਾ ਤੋਂ ਬੁਰਾ ਹਾਲ ਕਰਤਾ ਔਰ ਉਹਦਾ ਅਜੇ ਤਾਈਂ ਕੋਈ ਰਿਪੇਅਰ ਸਾਹਮਣੇ ਨਹੀਂ ਆਈ। ਮੈਂ ਜਿਸ ਗੱਲ ਦਾ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਕਰ ਰਿਹਾ ਸੀ, ਸਰਦਾਰ ਭਗਵੰਤ ਸਿੰਘ ਮਾਨ ਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ, ਬਾਨਵੇਂ ਕਰੋੜ ਰੁਪਈਆ ਜਿਹੜਾ ਮੁਕਤਸਰ ਦੇ ਸੀਵਰ ਲਈ ਪਾਸ ਹੋਇਆ ਹੈ ਤੇ ਅਗਲੇ ਦੋ ਢਾਈ ਮਹੀਨਿਆਂ ਵਿੱਚ ਇਹ ਕੰਮ ਸ਼ੁਰੂ ਹੋਣ ਜਾ ਰਿਹਾ ਹੈ, ਜਿਹੜਾ ਬਾਨਵੇਂ ਕਰੋੜ ਦੀ ਲਾਗਤ ਨਾਲ ਅਗਲੇ ਦੋ ਢਾਈ ਮਹੀਨਿਆਂ ਦੇ ਵਿੱਚ ਬਾਹਠ ਪਰਸੈਂਟ ਆਬਾਦੀ ਲਈ ਜਿਹੜਾ ਕਵਰ ਕੀਤੀ ਜਾਊਗੀ। ਜਿਹੜੀ ਬਾਕੀ ਦੀ ਰਹਿੰਦੀ ਆਬਾਦੀ ਹੈ, ਉਹਦੇ ਲਈ ਵੀ ਜਲਦੀ ਇਸ ਕੰਮ ਦੀ ਸਕੀਮ ਦ- ਅ, ਹੋਰ ਆਊਗੀ। ਅਠਤਾਲੀ ਕਰੋੜ ਦੀ ਲਾਗਤ ਨਾਲ ਪੀਣ ਵਾਲੇ ਪਾਣੀ ਦੀ ਜਿਹੜੀ ਮਨਜ਼ੂਰੀ ਮਿਲੀ ਹੈ ਅਠਤਾਲੀ ਕਰੋੜ ਦੀ, ਇਹ ਅਲੱਗ ਹੈ। ਪੀਣ ਵਾਲੇ ਪਾਣੀ ਲਈ ਜਿਹੜੀ ਸੀਵਰ ਅ, ਪਾ- ਪਾਈਪ ਪੈਣੀ ਹੈ, ਉਹ ਦੋ ਸੌ ਕਿਲੋਮੀਟਰ ਪਾਣੀ ਦੀਆਂ ਪਾਈਪਾਂ ਪਾਈਆਂ ਜਾਣਗੀਆਂ ਅਤੇ ਰਿਪੇਅਰ ਹੋਣ ਵਾਲੀਆਂ ਪਾਈਪਾਂ ਨੂੰ ਰਿਪੇਅਰ ਕੀਤਾ ਜਾਵੇਗਾ। ਪਾਣੀ ਦੀ ਗੁਣਵੱਤਾ ਨੂੰ ਵਧਾਉਣ ਲਈ water treatment plant, P C tank, H O S R ਅਤੇ clear water U G S R ਵੀ ਲਗਾਏ ਜਾਣਗੇ। ਇਸ ਗੱਲ ਦਾ ਵੀ ਦੁੱਖ ਹੁੰਦਾ ਹੈ ਕਿ ਮਗਰਲੀਆਂ ਸਰਕਾ- ਸਰਕਾਰਾਂ ਨੇ ਧਿਆਨ ਨਾ ਦੇਣ ਕਰਕੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੁਕਤਸਰ ਸ਼ਹਿਰ ਅੰਮ੍ਰਿਤ ਯੋਜਨਾ ਦੇ ਵਿੱਚ ਆਇਆ ਸੀ ਔਰ ਉਸ ਅੰਮ੍ਰਿਤ ਯੋਜਨਾ ਦਾ ਜਿਹੜਾ ਦੋ ਹਜ਼ਾਰ ਸ਼ਹਿਰ ਦੇ ਵਿੱਚ ਆਉਣ ਤੇ ਵੀਹ ਦੇ ਵਿੱਚ ਉਹ ਯੋਜਨਾ ਖਤਮ ਹੋ ਜਾਣੀ ਸੀ, ਮੁਕੰਮਲ ਹੋ ਜਾਣੀ ਸੀ। ਔਰ ਸਾਡੀਆਂ ਜਿਹੜੇ ਵੀ ਮੌਜੂਦਾ ਸਿਆਸੀ ਪਾਰਟੀਆਂ ਦੇ ਨੇਤਾ ਸੀ ਜਾਂ ਸਿਆਸੀ ਪਾਰਟੀਆਂ ਦੀਆਂ ਸਰਕਾਰਾਂ ਸੀ, ਉਹਨਾਂ ਨੇ ਇਹਨੂੰ ਅਣਗੌਲਿਆ ਕਰਕੇ ਮੁਕਤਸਰ ਨੂੰ ਧਿਆਨ ਨਹੀਂ ਦਿੱਤਾ ਜਾਂ ਉਹਨਾਂ ਜਿਹੜੇ ਉਦੋਂ ਦੇ ਮੌਜੂਦਾ ਮ- ਮੁਕਤਸਰ ਨੂੰ ਰਹਿਨਮਾਈ ਦੇ ਰਹੇ ਨੇਤਾ ਸੀ, ਉਹਨਾਂ ਦਾ ਨਾ ਧਿਆਨ ਹੋਣ ਕਰਕੇ ਇਹ ਯੋਜਨਾ ਲਗਾਤਾਰ ਰੁਲਦੀ ਤੁਰੀ ਫਿਰਦੀ ਸੀ ਤੇ ਲਗਾਤਾਰ ਹੀ ਇਹ ਕਦੇ ਅੰਮ੍ਰਿਤ ਟੂ ਦੇ ਵਿੱਚ ਆ ਗਈ, ਬਾ- ਬਾਅਦ ਚ ਵਨ ਦੇ ਵਿੱਚੋਂ ਖਤਮ ਹੋਈ, ਅੰਮ੍ਰਿਤ ਟੂ ਦੇ ਵਿੱਚ ਪੈ ਗਈ। ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਆਪਦੇ ਪਰਸਨਲ ਇੰਟਰਸਟ ਲੈ ਕੇ ਇਸ ਯੋਜਨਾ ਨੂੰ ਅੱਜ ਪੂਰੇ ਮੁਕੰਮਲ ਤੌਰ ਤੇ ਮਨਜ਼ੂਰੀ ਦੇ ਕੇ ਜਿਹੜੇ ਪੈਸੇ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਦੇ ਜਿਹੜਾ ਇਹ ਇਹਨਾਂ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਦੇ ਯੋਗਦਾਨ ਨਾਲ ਇਹ ਅੱਜ ਯੋਜਨਾ ਪੂਰੀ ਹੋ ਕੇ ਸਾਹਮਣੇ ਆਈ ਹੈ। ਜੇਕਰ ਪੰਦਰਾਂ ਦੇ ਵਿੱਚ ਪਾਸ ਹੋਇਆ ਸੀ, ਉਦੋਂ ਤੋਂ ਮੌਜੂਦਾ ਜਿਹੜੇ ਵਿਧਾਇਕ ਸੀ ਜਾਂ ਜਿਹੜੇ ਉਦੋਂ ਬਾਅਦ ਵਿਧਾਇਕ ਆਏ, ਜਿਹੜੇ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਆਏ, ਉਹ ਸਾਰੇ ਹੀ ਜੇ ਯਤਨ ਕਰਦੇ ਤੇ ਅੱਜ ਇਹ ਸ਼ਹਿਰ ਆਏ ਇਸ ਯੋਜਨਾ ਦਾ ਲਾਭ ਅੱਜ ਤੋਂ ਪੰਜ ਸੱਤ ਦਸ ਸਾਲ ਪਹਿਲਾਂ ਹੋ ਚੁੱਕਿਆ ਹੁੰਦਾ। ਪਰ ਮੈਂ ਫਿਰ ਵੀ ਅੱਜ ਫਿਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦਾ ਤੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਯਤਨਾਂ ਸਦਕਾ, ਜਿਨ੍ਹਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਦੋਂ ਵੀ ਮੈਂ ਗਿਆ, ਮੈਨੂੰ ਗੇੜੇ ਵੀ ਬਹੁਤ ਲਾਉਣੇ ਪਏ, ਸ਼ਹਿਰ ਦੇ ਇਤਰਾਜ਼ ਵੀ ਬਹੁਤ ਝੱਲਣੇ ਪਏ ਵੀ ਬਾਜ਼ਾਰ 'ਚ ਨਹੀਂ ਆਉਂਦੇ, ਘੱਟ ਆਉਂਦੇ ਆ। ਪਰ ਮੇਰੀ ਕੋਸ਼ਿਸ਼ ਇਹ ਸੀ ਕਿ ਜਿੰਨਾ ਚਿਰ ਇਹ ਮਨਜ਼ੂਰੀ ਨਹੀਂ ਆਉਂਦੀ, ਓਨਾ ਚਿਰ ਮੈਂ ਮ- ਲਗਾਤਾਰ ਭਾਵੇਂ ਦੀ ਮੈਨੂੰ ਦਿੱਲੀ ਦੇ ਚੱਕਰ ਕੱਢਣੇ ਪੈਣ, ਭਾਵੇਂ ਦੀ ਮੈਨੂੰ ਚੰਡੀਗੜ੍ਹ ਦੇ ਚੱਕਰ ਪੈਣ, ਕਿਸੇ ਦਫ਼ਤਰ ਦੇ ਚੱਕਰ ਕੱਢਣੇ ਪੈਣ, ਉਹ ਅ, ਜਿਹੜੀ ਮਨਜ਼ੂਰੀ ਹੈ ਜਿੰਨਾ ਚਿਰ ਨਹੀਂ ਆਉਂਦੀ ਓਨਾ ਚਿਰ ਲਗਾਤਾਰ ਲੱਗੇ ਰਹਿਣਾ। ਇਸ ਦੇ ਮਨਜ਼ੂਰੀ ਦੇ ਪਿੱਛੇ ਇੱਕ ਹੋਰ ਵੱਡੀ ਜਿਹੜੀ ਸਾਡੀ ਮਦਦ ਹੋਈ ਹੈ, ਉਹ ਡੀਸੀ ਮੁਕਤਸਰ ਵੱਲੋਂ ਹੋਈ ਹੈ। ਡੀਸੀ ਸਾਹਿਬ ਨੇ ਮਗਰਲੇ ਜਦੋਂ ਤੋਂ ਉਹ ਆਏ ਹੈ, ਉਹਨਾਂ ਨੇ ਇੱਕ ਵੀ ਦਿਨ ਇਹੋ ਜਿਹਾ ਨਹੀਂ ਅ, ਦਿੱਤਾ ਜਦੋਂ ਕਿ ਉਹਨਾਂ ਨੇ ਇਸ ਯੋਜਨਾ ਲਈ ਕਿਤੇ ਨਾ ਕਿਤੇ ਕੋਈ ਕਾਨਫਰੰਸ ਕਾਲ ਕਰ ਲਈ, ਕਿਸੇ ਅਫਸਰ ਨੂੰ ਅਪਰੋਚ ਕਰ ਲਿਆ, ਕਿਤੇ ਮੈਨੂੰ ਭੇਜਿਆ ਵੀ ਫਲਾਨੀ ਥਾਂ ਤੋਂ ਜਾ ਕੇ ਤੁਸੀਂ ਅਪਰੋਚ ਕਰਾਓ। ਡੀਸੀ ਸਾਹਿਬ ਦੇ ਯਤਨਾਂ ਨਾਲ ਤੇ ਅ, ਸਾਂਝੇ ਸਾਡੇ ਸਾਰੇ ਯਤਨਾਂ ਨਾਲ ਅੱਜ ਇਹ ਯੋਜਨਾ ਜਿਹੜੀ ਹੈ ਨੇਪਰੇ ਚੜ੍ਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦੋ ਢਾਈ ਮਹੀਨਿਆਂ ਦੇ ਵਿੱਚ ਇਹ ਸਾਰੇ ਟੈਂਡਰ ਲੱਗ ਕੇ ਸਾਰਾ ਕੰਮ ਸ਼ੁਰੂ ਹੋ ਜਾਊਗਾ। ਜਿੱਥੇ ਸਾਡੇ ਲੋਕ ਸੀਵਰ ਨੂੰ ਅ, ਦੇ ਵਿੱਚ ਨਰਕ ਦੀ ਜ਼ਿੰਦਗੀ ਭੋਗ ਰਹੇ ਸੀ, ਉੱਥੇ ਸੀਵਰ ਮਿਕਸ ਪਾਣੀ ਪੀਣ ਜਾਂ ਪ- ਅ, ਅ, ਪਾਣੀ ਵਰਤਣ ਲਈ ਮਜਬੂਰ ਸੀ, ਉਹ ਸਾਰੀਆਂ ਦਿੱਕਤਾਂ ਸ਼ਹਿਰ ਦੀਆਂ ਦੂਰ ਹੋ ਜਾਣਗੀਆਂ। ਇਹਦੇ ਲਈ ਸਭ ਤੋਂ ਪਹਿਲਾਂ ਮੈਂ ਦੁਬਾਰਾ ਤੋਂ ਫਿਰ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰੂੰਗਾ ਤੇ ਨਾਲ ਹੀ ਧੰਨਵਾਦ ਕਰਦਾ ਮੈਂ ਡੀਸੀ ਸਾਹਿਬ ਦਾ ਕਿ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਯੋਜਨਾ ਲਈ, ਜਦੋਂ ਤੋਂ ਮੈਂ ਜਦੋਂ ਪਹਿਲੇ ਦਿਨ ਆਏ ਸੀ ਤੇ ਮੈਂ ਉਹਨਾਂ ਨੂੰ ਬੇਨਤੀ ਕਰਨ ਗਿਆ ਸੀ ਕਿ ਡੀਸੀ ਸਾਹਿਬ, ਸਾਡੇ ਸ਼ਹਿਰ ਬਾਰੇ ਤੁਸੀਂ ਵਿਚਾਰ ਕਰੋ। ਉਹਨਾਂ ਨੇ ਸਾਰੀਆਂ ਸਮੱਸਿਆਵਾਂ ਮੇਰੇ ਨਾਲ ਡਿਸਕਸ ਕਰਕੇ ਲਗਾਤਾਰ ਘੰਟਿਆਂ ਬੱਧੀ ਲਾ ਕੇ ਇਹ ਸਮੱਸਿਆ ਦਾ ਹੱਲ ਕਰਨ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਹਰੇਕ ਅਫਸਰ ਨੂੰ ਅਪਰੋਚ ਕਰਨ ਵਿੱਚ, ਹਰੇਕ ਡਿਪਾਰਟਮੈਂਟ ਨੂੰ ਉਹ ਰੋਜ਼ ਅਪਰੋਚ ਕਰਦੇ ਸੀ ਵੀ ਇੱਥੇ ਸਾਡੀ ਫਾਈਲ ਅੜ ਗਈ, ਇੱਥੋਂ ਆ ਗਈ, ਇੱਥੋਂ ਆ ਗਈ। ਇਸ ਸਾਰੇ ਅੱਜ ਡੀਸੀ ਸਾਹਿਬ ਦੀਆਂ ਕੋਸ਼ਿਸ਼ਾਂ ਸਦਕਾ ਮੈਂ ਆਪ ਕੋਸ਼ਿਸ਼ ਕੀਤੀ, ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ ਤੇ ਅੱਜ ਅਸੀਂ ਇਸ ਪੜਾਅ 'ਤੇ ਪਹੁੰਚੇ ਕਿ ਦੋ ਢਾਈ ਮਹੀਨਿਆਂ ਦੇ ਵਿੱਚ ਇਹ ਪਾਸ ਪੈਸੇ ਪਾਸ ਹੋ ਕੇ ਆ ਚੁੱਕੇ ਹੈ। ਇਹਨਾਂ ਦੇ ਟੈਂਡਰ ਲੱਗਣੇ ਹੈ। ਇੱਕ ਦਾ ਟੈਂਡਰ ਲੱਗ ਚੁੱਕਾ ਹੈ, ਜਿਹੜਾ ਟੈਂਡਰ ਮਾਡਲ ਟਾਊਨ ਤੋਂ ਲੈ ਕੇ ਦੁਸਹਿਰਾ ਗਰਾਊਂਡ ਤੱਕ ਪਾਈਪਲਾਈਨ ਪੈਣੀ ਹੈ। ਦੁਸਹਿਰਾ ਉਦੋਂ ਅਗਲਾ ਟੈਂਡਰ ਦੁਸਹਿਰਾ ਗਰਾਊਂਡ ਤੋਂ ਪਾਈਪਲਾਈਨ ਪੈ ਕੇ ਬਾਹਰ ਜਾਣੀ ਹੈ। ਇਹ ਇਹਦੇ ਨਾਲ ਸ਼ਹਿਰ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਵਧਾਈ ਦਿੰਦਾ ਕਿ ਪਰਮਾਤਮਾ ਸਾਰਿਆਂ ਨੂੰ ਰਲ ਮਿਲ ਕੇ, ਭਾਵੇਂ ਦੀ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਸਾਰਿਆਂ ਨੂੰ ਇਹ ਹਿੰਮਤ ਬਖਸ਼ੇ ਕਿ ਆਪਾਂ ਰਲ ਮਿਲ ਕੇ ਇਸ ਕੰਮ ਨੂੰ ਨੇਪਰੇ ਚਾੜ੍ਹੀਏ ਤੇ ਵਧੀਆ ਤਰੀਕੇ ਨਾਲ ਕਰਾ ਕੇ ਸ਼ਹਿਰ ਵਿੱਚ ਸੀਵਰ ਤੇ ਪਾਣੀ ਦੀ ਸਮੱਸਿਆ, ਜਿਹੜਾ ਮੁਕਤਸਰ ਇਤਿਹਾਸਕ ਸ਼ਹਿਰ ਸੀ, ਲੰਮੇ ਸਮੇਂ ਤੋਂ ਇਸ ਸਮੱਸਿਆ ਨਾਲ ਜੂਝਦਾ ਆ ਰਿਹਾ ਸੀ। ਮੇਰਾ ਖਿਆਲ ਹੈ ਜਦੋਂ ਇਹ ਕੰਮ ਮੁਕੰਮਲ ਹੋ ਜਾਣਗੇ ਤਾਂ ਮਗਰਲੇ ਅਗਲੇ ਦਸਾਂ ਵੀਹਾਂ ਸਾਲਾਂ ਤੱਕ ਇਹ ਸੀਵਰ ਦੀ ਜਿਹੜੀ ਸਮੱਸਿਆ ਇੱਥੋਂ ਖਤਮ ਹੋ ਜੂਗੀ ਬਿਲਕੁਲ। ਇੰਨਾ ਹੀ ਕਹਿੰਦਾ ਹੋਇਆ ਮੈਂ ਦੁਬਾਰਾ ਤੋਂ ਫਿਰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਨਾਲ ਹੀ ਡੀਸੀ ਮੁਕਤਸਰ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੀ ਮਿਹਨਤ, ਅਣਥੱਕ ਮਿਹਨਤ ਸੀ ਇਹਦੇ ਪਿੱਛੇ, ਜਿਹਦੇ ਨਾਲ ਅੱਜ ਇਹ ਨੇਪਰੇ ਚੜ੍ਹਿਆ। ਇੰਨਾ ਹੀ ਕਹਿੰਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨਾ ਪ੍ਰੈਸ ਭਾਈਚਾਰਾ ਆਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਇਹ ਜਿਹੜੇ ਪ੍ਰੋਸੈਸ ਹੋਣਾ, ਟਾਸਕ ਕੰਪਲੀਟ ਹੋਣੇ ਆ ਡਿਵੈਲਪਮੈਂਟ ਦੇ, ਇਹ ਟਾਈਮ ਬਾਉਂਡ ਹੋਣਗੇ ਜਾਂ ਕਿਸ ਤਰ੍ਹਾਂ, ਕਦੋਂ ਤੱਕ ਇਹ ਸੇਵਾਵਾਂ ਲੋਕਾਂ ਦੀ ਝੋਲੀ 'ਚ ਪੈਂਦੀਆਂ ਹੋ ਜਾਣਗੀਆਂ?
ਇਹ ਬੜਾ ਵੱਡਾ ਪ੍ਰੋਸੈਸ ਹੈ ਜੀ, ਬੜਾ ਵੱਡਾ ਪ੍ਰੋਸੈਸ ਹੈ, ਪਰ ਅਸੀਂ ਇਹਨੂੰ ਲਗਾਤਾਰ ਜਿਹੜਾ ਲੱਗੇ ਰਵਾਂਗੇ ਤੇ ਮੈਨੂੰ ਉਮੀਦ ਹੈ ਕਿ ਵੀ ਅਸੀਂ ਸਾਲ ਤੋਂ ਡੇਢ ਸਾਲ ਦੇ ਵਿੱਚ ਇਹ ਸਾਰਾ ਕੰਮ ਕੰਪਲੀਟ ਕਰ ਲਾਂਗੇ, ਸਾਲ ਤੋਂ ਡੇਢ ਸਾਲ ਦੇ ਵਿੱਚ।
ਤੁਸੀਂ ਲਗਾਤਾਰ ਮੋਨੀਟਰਿੰਗ ਕਰੋਗੇ ਜੀ ਇਸ ਕੰਮ ਦੀ?
ਮੈਂ ਸ਼ਾਇਦ ਤੁਹਾਨੂੰ ਇਹ ਦੱਸ ਦਿਆਂ ਕਿ ਮੈਂ ਰਾਤ ਵੀ ਸਾਢੇ ਗਿਆਰਾਂ ਬਾਰਾਂ ਵਜੇ ਸੀਵਰ ਵਾਲੀ ਮਸ਼ੀਨ ਦੇ ਕੋਲੇ ਖੜ੍ਹਾ ਸੀ, ਜਿਹੜੀ ਬਠਿੰਡਾ ਰੋਡ 'ਤੇ ਗੁਰਦੁਆਰਾ ਤਰਨਤਾਰਨ ਸਾਹਿਬ ਦੇ ਅੱਗੇ ਚੱਲ ਰਹੀ ਸੀ। ਮੈਂ ਅੱਜ ਨਹੀਂ ਕਰੂੰਗਾ, ਮੈਂ ਜਿੰਨਾ ਚਿਰ ਇਸ ਲੋਕਾਂ ਨੇ ਮੈਨੂੰ ਕੰਮ ਸੌਂਪਿਆ, ਮੈਂ ਉਸ ਕੰਮ ਨੂੰ ਆਪਦੀ ਤਨਦੇਹੀ ਨਾਲ ਕਰਨ ਲਗਾਤਾਰ ਕਰਦਾ ਰਿਹਾ। ਇਹ ਜ਼ਰੂਰ ਆ ਵੀ ਅੜਿੱਕੇ ਆਉਂਦੇ ਨੇ, ਮਿਊਨਿਸਪਲ ਕਮੇਟੀ ਦਾ ਸਾਥ ਹੈ ਨਹੀਂ ਸੀ। ਅਸੀਂ ਟੈਂਡਰ ਲਾਉਣ ਦੀ ਕੋਸ਼ਿਸ਼ ਕਰਦੇ, ਉਹ ਟੈਂਡਰ ਜੇ ਅਸੀਂ ਲਾਏ ਵੀ ਤਾਂ ਇਸ ਕਿਸਮ ਦੇ ਲੱਗ ਗਏ ਵੀ ਮਿਊਨਿਸਪਲ ਕਮੇਟੀ ਕੋਲੇ ਦਸ ਕਰੋੜ ਅਸੀਂ ਸੀਵਰ ਲਈ ਮੰਗਦੇ ਸੀ, ਉਹਨੇ ਦਸ ਕਰੋੜ ਦੇ ਟੀ ਡੀ ਸੀ ਸਾਹਿਬ ਦੇ ਹਦਾਇਤਾਂ 'ਤੇ ਉਹ ਟੈਂਡਰ ਤਾਂ ਲਾਤੇ, ਪਰ ਮਗਰ ਪਚਵੰਜਾ ਕਰੋੜ ਦੇ ਆਪਦੇ ਲੋਕ ਟਾਈਲਾਂ ਦੇ ਪਾਤੇ।
ਜਿੰਨਾ ਚਿਰ ਸੀਵਰ, ਜਿੰਨਾ ਚਿਰ ਪੀਣ ਵਾਲਾ ਪਾਣੀ ਹੈ ਨਹੀਂ, ਮੇਰੇ ਖਿਆਲ ਕੱਲੀਆਂ ਲੋਕ ਟਾਈਲਾਂ ਕੁਛ ਨਹੀਂ ਕਰ ਰਹੀਆਂ। ਮੈਂ ਫੇਰ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਹੀ, ਮੈਂ ਮਿਊਨਿਸਪਲ ਕਮੇਟੀ ਨੂੰ ਕਹੂੰਗਾ ਕਿ ਰਲ ਮਿਲ ਕੇ ਕੰਮ ਕਰਕੇ ਸ਼ਹਿਰ ਦਾ ਸੁਧਾਰ ਕਰੀਏ। ਇਹ ਮੈਂ ਲਗਾਤਾਰ ਇਹਦੇ ਲਈ ਵਚਨਬੱਧ ਹੈ ਕਿ ਜਿੰਨਾ ਚਿਰ ਇਹ ਸੀਵਰ ਪੈ ਕੇ ਮੁਕੰਮਲ ਨਹੀਂ ਹੋ ਜਾਂਦਾ, ਮੈਂ ਦਿਨ ਰਾਤ ਇਹਦੇ ਲਈ ਕੰਮ ਕਰਦਾ ਰਹੂੰਗਾ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿੱਦੇ ਮੈਂ ਐਮ ਐਲ ਏ ਬਣਿਆ ਸੀ, ਉਦੋਂ ਇੱਕ ਮਹੀਨਾ ਬਾਅਦ ਮੈਂ ਜਿਹੜੇ ਜਲ ਸਪਲਾਈ ਐਂਡ ਸੈਨੀਟੇਸ਼ਨ ਦੇ ਹੈੱਡ ਸੀਗੇ, ਉਹਨਾਂ ਕੋਲ ਉੱਥੇ ਪਹੁੰਚਿਆ ਚੰਡੀਗੜ੍ਹ। ਮੈਂ ਕਿਹਾ ਮੈਡਮ ਤਲਵਾਰ ਸੀਗੇ, ਉਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ। ਉਹ ਕਹਿੰਦੇ ਜੀ ਅੰਮ੍ਰਿਤ ਯੋਜਨਾ ਦੇ ਵਿੱਚ ਮੁਕਤਸਰ ਸੰਨ ਪੰਦਰਾਂ ਤੋਂ ਪਿਆ ਹੋਇਆ ਔਰ ਉਹਦੀ ਤੁਸੀਂ ਜਦੋਂ ਮੈਨੂੰ ਉਹਨਾਂ ਨੇ ਦੇਖਿਆ ਤਾਂ ਮੇਰੇ ਕਨੀ ਵੇਖ ਕੇ ਹੱਸੇ ਵੀ ਮੇਰੇ ਕੋਲੇ ਆਉਂਦੇ ਤਾਂ ਬਹੁਤ ਲੋਕ ਆ, ਪਰ ਇਹਦੇ ਤੇ ਮਿਹਨਤ ਇੰਨੀ ਕੁ ਕਰਨੀ ਪੈਂਦੀ ਹੈ ਵੀ ਹਰੇਕ ਬੰਦਾ ਮਿਹਨਤ ਨਹੀਂ ਕਰਦਾ। ਤੁਹਾਨੂੰ ਹਰੇਕ ਫਾਈਲ ਚੱਕ ਕੇ, ਉਹਨਾਂ ਦੇ ਲਫ਼ਜ਼ ਸੀ, ਅੱਜ ਵੀ ਉਹ ਮੌਜੂਦ ਹੈ ਕਿਸੇ ਡਾਇਰੈਕਟਰ ਹੋਣੇ, ਉਹ ਕਹਿੰਦੇ ਵੀ ਹਰੇਕ ਫਾਈਲ ਚੱਕ ਕੇ ਜੇ ਤੁਸੀਂ ਦੋ ਤਿੰਨ ਸਾਲ ਤੁਰੇ ਫਿਰੋਗੇ ਤਾਂ ਤੁਸੀਂ ਇਸ ਯੋਜਨਾ ਨੂੰ ਸ਼ਹਿਰ 'ਚ ਲਿਆ ਸਕੋਗੇ। ਔਰ ਮੈਂ ਉਹਨਾਂ ਦੇ ਕਹਿਣ ਤੇ ਲਗਾਤਾਰ ਲੱਗਿਆ ਰਿਹਾ, ਲਗਾਤਾਰ ਮਿਹਨਤ ਕੀਤੀ। ਮੇਰਾ ਜਦੋਂ ਵੀ ਮੈਂ ਮੁੱਖ ਮੰਤਰੀ ਸਾਹਿਬ ਕੋਲ ਗਿਆ, ਉਹਨਾਂ ਨੇ ਮੇਰਾ ਜਦੋਂ ਵੀ ਮੈਂ ਉਹਨਾਂ ਨੂੰ ਕਿਤੇ ਫੋਨ ਕਰਨ ਨੂੰ ਆਖਿਆ, ਕਿਸੇ ਡਾਇਰੈਕਟਰ ਡਿਪਾਰਟਮੈਂਟ ਨੂੰ ਆਖਿਆ, ਉਹਨਾਂ ਨੇ ਲਗਾਤਾਰ ਫੋਨ ਕੀਤੇ। ਮੈਂ ਕੇਜਰੀਵਾਲ ਸਾਹਿਬ ਕੋਲੇ ਗਿਆ, ਉਹਨਾਂ ਨੇ ਵੀ ਮੇਰੀ ਇਸ ਫਰਿਆਦ ਨੂੰ ਪਹਿਲ ਦੇ ਆਧਾਰ ਤੇ ਲਿਆ। ਤੇ ਸਭ ਤੋਂ ਬਾ ਹੁਣ ਅੰਤ ਦੇ ਵਿੱਚ ਆ ਕੇ ਜਦੋਂ ਡੀਸੀ ਸਾਹਿਬ ਆਏ ਤੇ ਡੀਸੀ ਸਾਹਿਬ ਨੇ ਆ ਕੇ ਇਸ ਕੰਮ ਨੂੰ ਇੰਨੀ ਕੁ ਸਪੀਡ ਫੜਾਤੀ ਕਿ ਅੱਜ ਅਸੀਂ ਇਹ ਕਹਿਣ ਜੋਗੇ ਹਾਂ ਕਿ ਪੈਸੇ ਮਨਜ਼ੂਰ ਹੋ ਕੇ ਆ ਚੁੱਕੇ ਆ। ਇਹ ਮੈਪ ਆ ਸਾਡੇ ਕੋਲੇ ਜਿਹੜਾ ਜਿਹੜਾ ਸੀਵਰ ਦਾ ਆਇਆ ਡਿਪਾਰਟਮੈਂਟ ਵੱਲੋਂ ਜਿਹੜਾ ਆਇਆ ਸਾਨੂੰ, ਆਹ ਆਹ ਡੇਟਾਂ ਦਿੱਤੀਆਂ ਗਈਆਂ ਸਾਰੀਆਂ।